ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਹਲਾਈ ਮੈਂ ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤੇ ਆਪਾਂ ਆਪਣੇ ਆਪ ਦੇ ਨਗਰ ਮੁੱਦਕੀ ਦੇ ਵਿੱਚੋਂ ਤੁਹਾਨੂੰ ਇੱਕ ਗੁਰਭੇਜ ਦੇ ਘਰੋਂ ਵਹਿੜ ਵਿਖਾਉਣ ਲੱਗੇ ਆ ਸੱਜਣੋ। ਵਹਿੜ ਬਹੁਤ ਹੀ ਸ਼ਾਨਦਾਰ ਆ, ਘਰੇ ਹੀ ਵੀਰ ਨੇ ਤਿਆਰ ਕੀਤੀ ਆ ਤੇ ਬਹੁਤ ਹੀ ਚੰਗਾ ਦੁੱਧ ਪਾਇਆ। ਕਿਹੜਾ ਸੂਆ ਸੂੰਦੀ ਆ, ਸਾਰੀਆਂ ਗੱਲਾਂ ਬਾਤਾਂ ਕਰੀ ਚੱਲਾਂਗੇ। ਨੰਬਰ ਸਕਰੀਨ ਤੇ ਚੱਲਦਾ ਰਹੂਗਾ, ਜਿਹੜੇ ਭਰਾ ਦੇ ਪਸੰਦ ਆ ਗਈ ਆਪਣੇ ਕੋਲੇ ਆ ਕੇ ਵੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਪੂਰੀ ਜੰਮੀ ਪਲੀ ਤੇ ਨਿੱਗਰ ਕੱਦ ਵਾਲੀ, ਬੜਾ ਚੰਗਾ ਦੁੱਧ ਪਾਇਆ, ਗਰੰਟੀ ਵਾਲੀ ਚੀਜ਼ ਆ ਸੱਜਣੋ, ਬੇਫਿਕਰ ਹੋ ਜਿਓ, ਕੋਈ ਲਾਂਭੇ ਵਾਲੀ 1% ਵੀ ਸ਼ਿਕਾਇਤ ਨਹੀਂ ਰਹੂਗੀ। ਵੇਖਿਓ ਵੀਡੀਓ ਐਂਡ ਤੱਕ।
ਉਹ ਕਿਹੜਾ ਪਹਿਲੀ।
ਗੁਰਭੇਜ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ ਕੁਲਦੀਪ।
ਹੋਰ ਸੁਣਾ, ਚੜ੍ਹਦੀ ਕਲਾ ਨਾ?
ਬਾ ਵਧੀਆ, ਠੀਕ ਠਾਕ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਸ਼ੁਕਰ ਆ, ਚੜ੍ਹਦੀ ਕਲਾ ਹੀ ਰੱਖੇ ਮਹਾਰਾਜ, ਹਨਾ।
ਹਾਂ,
ਤੇ ਨੀਲੀ ਰਾਵੀ ਵਾਲੇ ਤਾਂ ਸਾਰੇ ਹੀ ਜਾਣਦੇ ਆ, ਹਨਾ।
ਸਾਰੇ ਸਾਰੇ ਭਰਾ ਜਾਣਦੇ ਨੀਲੀ ਵਾਲੇ, ਚਲੋ ਉਵੇਂ ਭਰਾ ਬਹੁਤ ਜਾਣਦੇ ਆ।
ਹਾਂ ਹਾਂ, ਦੂਰੋਂ ਦੂਰੋਂ ਮਿਲਣ ਵੀ ਆਉਂਦੇ ਆ, ਕਿਉਂਕਿ ਤਿੰਨ ਚਾਰ ਸਾਹਣ ਚੰਗੇ ਤਿਆਰ ਕਰਕੇ ਭੈਣਾਂ ਭਰਾਵਾਂ ਨੂੰ ਦਿੱਤੇ, ਹਨਾ।
ਹਾਂ ਹਾਂ, ਆਉਂਦੇ ਆਉਂਦੇ ਆ, ਕੋਈ ਸ਼ੱਕ ਨਹੀਂ ਆ। ਹਾਂ ਹਾਂ ਹਾਂ, ਬਹੁਤ ਚੰਗੇ ਚੰਗੇ।
ਚੰਗੀਆਂ ਚੰਗੀਆਂ ਮੱਝਾਂ, ਨੀਲੀ ਰਾਵੀ ਦਾ ਜ਼ਿਆਦਾ ਸ਼ੌਂਕ ਆ, ਹਨਾ, ਵੱਡਾ ਸ਼ੌਂਕ ਨੀਲੀ ਦਾ ਹੀ ਆਪਾਂ ਨੂੰ।
ਹਾਂ ਹਾਂ, ਜ਼ਿਆਦਾ ਬਿਲਕੁਲ। ਹਾਂ ਹਾਂ, ਜਾਣੀ ਬਚਪਨ ਤੋਂ ਲੈ ਕੇ ਚਲੋ ਪਸ਼ੂਆਂ ਨਾਲ ਸ਼ੌਂਕ ਆ ਤੇ ਚਲੋ ਤਾਰਿਆ ਵੀ ਆ, ਚਲੋ ਇਹਨਾਂ ਦੇ ਆਸਰੇ ਆ।
ਹਾਂ, ਤੇ ਤਾਰਿਆ ਵੀ ਆ ਕਰਮ ਵਾਲੀਆਂ ਨੇ। ਹਾਂ ਹਾਂ,
ਜਿਵੇਂ ਤੁਸੀਂ ਕਿਹਾ ਸਾਹਨਾਂ ਦਾ, ਸਾਹਨਾਂ ਦਾ ਹਿਸਾਬ ਲਾ ਲਓ, ਬਚਪਨ ਵੀ ਮੇਰਾ ਸਾਹਨਾਂ 'ਚ ਹੀ ਲੰਘਿਆ ਤੇ ਚਲੋ ਜਵਾਨੀ ਆ ਜਿਹੜੀ ਉਹ ਵੀ ਸਾਹਨਾਂ 'ਚ ਆ, ਤੇ ਹੁਣ ਚਲੋ 35 36 ਸਾਲਾਂ ਦੀ ਉਮਰ ਹੋ ਗਈ ਆ ਤੇ ਹਜੇ ਵੀ ਸਾਹਣ ਹੈਗੇ ਆ।
ਬਿਲਕੁਲ। ਹਾਂ, ਚੰਗੇ ਚੰਗੇ ਸਾਹਣ ਦਿੱਤੇ ਹਨਾ, ਹੈਗੇ ਆ ਹਜੇ।
ਹਾਂ, ਤੇ ਦਿੱਤੇ ਵੀ ਬਹੁਤ ਚੰਗੇ ਚੰਗੇ ਆ।
ਹਾਂਜੀ, ਤੇ ਗੁਰਭੇਜ ਆਪਣਾ ਐਡਰੈਸ ਦੱਸ ਦਈਏ।
ਹਾਂਜੀ ਹਾਂ, ਦਾ
ਆਪਣਾ ਪਿੰਡ ਮੁੱਦਕੀ,
ਪਿੰਡ ਮੁੱਦਕੀ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਆ, ਤੇ ਨੰਬਰ 9781209416।
ਨੰਬਰ। ਠੀਕ ਆ।
ਹਾਂ
ਤੇ ਇਹ ਵਹਿੜ ਆਪਣੇ ਘਰ ਦੀ ਆ ਨਾ?
ਹਾਂ ਵੀਰੇ, ਘਰ ਦੀ ਆ ਕੁਲਦੀਪ ਵੈੜ।
ਠੀਕ ਆ।
ਹਾਂ, ਸੂਆ ਵੀਰੇ ਕਹਿਣ ਨੂੰ ਆਪਾਂ ਦੂਜਾ ਵੀ ਕਹਿ ਸਕਦੇ ਆ, ਤੇ ਪਰ ਤੀਜੇ ਸੂਏ ਸੂੰਦੀ।
ਇਹ ਸੂਆ ਕਿਹੜਾ ਸੂਗੀ? ਹਾਂ, ਰੀਜਨਲ ਤੀਜਾ ਸੂਗੀ।
ਹਾਂ, ਤੀਜਾ ਤੀਜਾ ਸੂਆ।
ਆਓ ਕਹਿਣ ਨੂੰ ਤਾਂ ਲਕੋਂਦੀ ਪਈ ਆ।
ਹਾਂ, ਕਹਿਣ ਨੂੰ ਭਾਵੇਂ ਤੇਰੀ, ਹਾਂ, ਤੀਜਾ ਦੂਜਾ ਵੀ ਕਹਿ ਦਈਏ ਤੇ ਹਾਂ, ਤੇ ਜਾਣੀ ਤੀਜਾ ਸੂਆ ਸੂੰਦੀ ਆ।
ਹਾਂ, ਆਮ ਬੰਦਾ ਤਾਂ ਦੂਜਾ ਹੀ ਮੰਨੂ। ਠੀਕ ਆ। ਤੇ ਇਹਦਾ ਮਗਰਲੇ ਸੂਏ ਕਿੰਨਾ ਦੁੱਧ ਚੋਂਦਾ ਰਿਹਾ ਤੂੰ, ਜਿਵੇਂ ਗੱਲਾਂ ਬਾਤਾਂ ਹੋਈਆਂ ਆਪਣੀਆਂ?
ਮੈਂ ਦੁੱਧ ਕੁਲਦੀਪ ਇਹਦਾ ਨਾ ਮਗਰਲੇ ਸੂਏ 22 23 22 23 ਕਿਲੋ ਚੋਂਦੇ ਰਹੇ ਅਸੀਂ ਇਹਦਾ।
ਤੇ ਦੋਨੇ ਪਾਸੇ ਬਹਿ ਕੇ, ਹੁਣ ਬਹਿ ਕੇ ਵਿਖਾਈ ਮਾੜਾ ਜਿਹਾ।
ਹਾਂ ਹਾਂ, ਦੋਵੇਂ ਪਾਸੇ ਦੋ ਫਿਰ ਜਿਵੇਂ ਕ੍ਰੋਸ ਆ ਨਾ, ਸੀਲ ਬਹੁਤ, ਜਿਵੇਂ ਮਰਜ਼ੀ ਭਾਵੇਂ ਜਵਾਕ ਚੋਲੇ ਭਾਵੇਂ, ਹਾਂ ਹਾਂ, ਪਤਾ ਹੀ ਨਹੀਂ, ਭਾਵੇਂ ਨਿਆਣਾ ਭਾਵੇਂ, ਦੋਵੇਂ ਪਾਸੇ ਚੋਂਦੇ ਰਹੇ ਆ ਮੈਂ ਤੇ ਮੰਮੀ।
ਹਾਂ ਹਾਂ, ਵੀ ਲੱਤ ਮਾਰਨ ਦਾ ਤਾਂ ਪਤਾ ਹੀ ਨਹੀਂ। ਠੀਕ ਆ, ਵੀ ਇੱਕ ਪਾਸੇ ਮਾਤਾ ਬਹਿ ਜਾਂਦੀ ਸੀ, ਇੱਕ ਪਾਸੇ ਆਪ।
ਹਾਂ, ਯਾਨੀ ਚੋਂਦੇ ਰਹੇ ਹਾਂ ਬਹੁਤ। ਹਾਂ, ਜਿਵੇਂ ਮਰਜ਼ੀ ਭਾਵੇਂ ਲੈ ਇਹਦੇ ਥੱਲੇ ਵੜਿਆ ਰਹੇ, ਮਤਬੜੀ ਨਹੀਂ, ਬਹੁਤ ਠੰਡੀ ਆ।
ਹਾਂ, ਵੀ ਗਾਂ ਨੂੰ ਤਾਂ ਪਤਾ ਹੀ ਨਹੀਂ, ਹਨਾ।
ਹਾਂ ਹਾਂ ਹਾਂ, ਮੱਝਾਂ ਵਰਗੀ ਆ।
ਕਿਆ ਬਾਤ ਆ। ਤੇ ਮੱਝਾਂ ਵਰਗੀ, ਦੁੱਧ ਵੀ ਬਹੁਤ ਚੰਗਾ ਦਿੱਤਾ ਹਨਾ।
ਹਾਂ, ਦੁੱਧ ਵੀ ਸੰਘਣਾ, ਯਾਨੀ ਕਿ ਵਧੀਆ ਫੈਂਟ ਵਾਲਾ, ਯਾਨੀ ਕਿ 40 ਕੁ ਰੁਪਈਏ ਆਪਾਂ ਨੂੰ ਆਉਂਦੀ ਰਹੀ ਆ।
ਠੀਕ ਆ।
ਹਾਂ ਹਾਂ, ਉਹ ਝੂਠ ਮਾਰੀ ਜਾਈਏ, ਯਾਨੀ ਕਿ ਬਹੁਤ ਸੋਹਣਾ ਦੁੱਧ ਹੈ ਕਿ ਪਰ ਨਾਲੋਂ ਵੱਧ ਦੀ ਉਮੀਦ ਹੈ ਕਿ ਵੈੜ ਭਲੀ ਆ ਪਰ ਨਾਲੋਂ।
ਆਓ ਐਵੇਂ ਕਹੀ ਜਾਈਏ ਹਨਾ। ਹਾਂ, ਪਰ ਤੂੰ ਕਹਿੰਦਾ ਥੋੜੀ ਜਿਹੀ ਲਿੱਸੀ ਸੀ, ਐਤਕੀ ਮਹਾਰਾਜ ਦੀ ਕਿਰਪਾ ਨਾਲ ਸਮੀ ਚੰਗੀ ਆ,
ਹਾਂ ਹਾਂ, ਪਰ ਫਿੱਕੀ ਸੀ ਵੈੜ ਇਹਦੀ। ਹਾਂ, ਜਾਣੀ ਐਤਕੀ ਮੈਂ ਡਰਾਈ ਪਹਿਲਾਂ ਕੀਤੀ ਆ, ਪਰ ਡਰਾਈ ਨਹੀਂ ਹੋਈਗੀ ਵੈੜ। ਹਾਂ, ਲੇਟ ਹੋ ਗਈ ਸੀ।
ਲੇਟ ਹੋ ਗਈ ਸੀ। ਤੇ ਟੀਕੇ ਕਿਹੜੇ ਤੋਂ ਗੱਭਣ, ਜਿਵੇਂ ਤੂੰ ਕਹਿੰਦਾ ਕਿ ਡਾਕਟਰ ਨੂੰ ਪਤਾ?
ਠੀਕ ਹੈ ਵੀਰ, ਭਰਾਇਆ ਜਰਸੀ ਵਧੀਆ, ਡਾਕਟਰ ਨੇ ਆਪਣਾ ਅਜੇਪਾਲ ਸਰਾਂ ਲਈ ਤੋਂ ਉਹਨੇ ਭਰਿਆ।
ਹਾਂ ਹਾਂ ਹਾਂ, ਸਰਾਂ ਵਾਲੀ ਵਾਲਾ ਵੀਰ।
ਚਲੋ ਆਪਾਂ ਉਹਨਾਂ ਨੂੰ ਪੁੱਛ ਲਾਂਗੇ, ਭਰਾਇਆ ਜਰਸੀ ਦਾ ਜਿਹਨੂੰ।
ਠੀਕ ਆ, ਓਕੇ।
ਹਾਂ, ਪਿਛਲੇ ਸੂਏ ਦੀ ਵੀ ਜਰਸੀ ਵੱਛੀ ਆ ਤੇ।
ਬੜੀ ਸ਼ਾਨਦਾਰ ਵੱਛੀ ਹੈ ਨਾ।
ਹਾਂ, ਬਹੁਤ ਚੰਗੀ ਵੱਛੀ। ਹਾਂ, ਨਾਲੇ ਗੱਭਣ ਹੋ ਗਈ ਹੁਣ 2 ਕੁ ਮਹੀਨਿਆਂ ਦੀ ਹੋ ਗਈ।
ਠੀਕ ਆ।
ਹਾਂ,
ਤੇ ਇਹ ਸਾਹਿਬ ਇਹਦੇ ਦਿਨ ਕਿੰਨੇ ਪਏ ਆ?
ਦਿਨ ਹਜੇ ਕੁਲਦੀਪ ਪਏ ਆ, 5-7 ਦਿਨ ਪਏ ਆ।
ਹਫਤਾ ਲੈ ਜੂਗੀ।
ਹਾਂ, ਇੱਥੇ ਆਪਣੇ ਘਰੇ ਦਾ ਭਾਵੇਂ 10 ਦਿਨ ਵੀ ਲੈ ਜੇ।
ਹਾਂ, ਉੱਪਰੇ ਥਾਂ ਜਾ ਕੇ ਗੱਡੀ 'ਚ ਚੜ੍ਹ ਕੇ ਗਿਆ, ਉੱਪਰ ਹੀ ਜਗ੍ਹਾ ਬਦਲ ਗਈ ਹੈ ਨਾ।
ਹਾਂ, ਉਪਰਾ ਜੋ ਪਸ਼ੂ ਮੰਨ ਕੇ ਚਲੋ ਹਾਂ ਹਿੱਲ ਜੁਲ ਹੁੰਦੀ ਆ। ਹਾਂ ਹਾਂ,
ਤੇ ਬਾਕੀ ਲੇਵਾ ਤਾਂ ਬਹੁਤ ਤੂੰ ਦੱਸਦਾ ਭਰ ਜਾਂਦੀ ਆ,
ਬਹੁਤ ਆ ਵੀ ਢਿੱਲਾਂ ਢੁੱਲਾਂ ਬਹੁਤ ਆ, ਹਜੇ ਤਾਂ ਹਿਸਾਬ ਵਾਲਾ ਇਹਨੂੰ ਭਰਨਾ।
ਵੀ ਸੇਰ ਚੋਂ ਪੂਣੀ ਨਹੀਂ ਕੱਤੀ ਅਜੇ ਤਾਂ ਐਨ
ਹਾਂ ਹਾਂ, ਭਰਨਾ ਜਿਵੇਂ ਮੈਂ ਇਹਨੂੰ ਅਸੀਂ ਚੋਂਦੇ ਰਹੇ ਆ, ਛਿੱਟੇ ਮਾਰਨੇ ਆ, ਚਾਰਾਂ ਥਣਾਂ ਦਾ ਗੇੜਾ ਨਹੀਂ ਸੀ ਆਉਣ ਦਿੰਦੀ ਤੇ ਪਹਿਲਾਂ ਲਾ ਲੈਂਦੀ, ਪਹਿਲਾਂ ਪਸਮਾ ਲੈਂਦੀ ਸੀ।
ਪਹਿਲਾਂ ਪਸਮਾ ਠਾ।
ਬੱਚਾ ਬੁੱਚਾ ਨਹੀਂ ਸੀ ਮੈਂ ਛੱਡਿਆ, ਢੁੱਡ ਮਾਰਦੇ ਉਹਨੂੰ ਨਿੱਪਲ ਤੇ ਮੈਂ ਪਹੁੰਚ ਕੇ ਆਉਂਦਾ ਰਿਹਾ ਵੱਛੀ ਨੂੰ।
ਓਕੇ, ਜਿਹੜੀ ਵੱਛੀ ਸੀ।
ਹਾਂ ਹਾਂ, ਵੱਛੀ ਸੀ।
ਲੈ ਤੋਰ ਕਰਾ ਚੱਕ ਇਹਦੀ ਸ਼ਾਹ, ਕੱਢੀ ਕਰਾਂ ਬਾਹਰ।
ਹਾਂ, ਬਸ
ਵੇਖਿਓ ਸੱਜਣੋ, ਜਿਹੋ ਜੀ ਮੱਝ ਘਰੇ ਰੱਖ ਲਈ ਤੇ ਜਿਹੋ ਜੀ ਗਾਂ ਰੱਖ ਲਈ ਨਾ, ਉਹ ਚੀਜ਼ ਹੀ ਆ ਕਰਮਾਂ ਵਾਲੀ। ਬਹੁਤ ਸ਼ਾਨਦਾਰ ਵਹਿੜ ਆ, ਰੂਹ ਖੁਸ਼ ਹੋਊਗੀ ਤੁਹਾਡੀ ਜਦੋਂ ਕੋਲੇ ਆ ਕੇ ਵੇਖੀ, ਜਾਂ ਜਿਹੜੇ ਘਰੇ ਵੀ ਕਿਸੇ ਭੈਣ ਭਰਾ ਨੇ ਲੈ ਕੇ ਗਏ। ਕੋਈ ਐ ਨਹੀਂ ਹੈਗਾ ਵੀ ਕੋਈ ਨਜਾਇਜ਼ ਰੇਟ ਕਰੂਗਾ ਭਰਾ, ਰੇਟ ਵੀ ਜਾਇਜ਼ ਰਹੂਗਾ ਇਹਦਾ। ਵੇਖੋ, ਪੂਰੇ ਸ਼ੌਂਕ ਨਾਲ ਸਾਂਭਤੀ ਆ ਤੁਹਾਨੂੰ ਐਤਕੀ।
ਇਹ ਨਹੀਂ ਆ ਭਾਵੇਂ ਜੇ ਇੱਥੇ ਬਹਿ ਯਾਰ, ਇਹਨੇ ਲੈ ਐ ਝੋਲਾ ਕੁਲਦੀਪ, ਬਹੁਤ ਠੰਡੀ ਆ।
ਹਾਂ ਹਾਂ, ਜਿਆਦੇ ਮਹਾਰਾਜ ਦੀ ਕਿਰਪਾ ਨਾਲ ਗੁਣਾਂ ਦੀ ਗੁਥਲੀ ਆ।
ਹਾਂ ਹਾਂ ਹਾਂ,
ਚੱਲ ਜਿਹੜਾ ਲੈ ਗਿਆ ਕਰੂਗਾ ਯਾਦ ਹੀ। ਸੱਜਣੋ, ਜਿਹੜੇ ਜਿਹੜੇ ਭਰਾ ਇਹਦੇ ਕੋਲੋਂ ਵੀ ਮਾਲ ਗਾਂ ਮੈਂਹ ਲੈ ਕੇ ਗਏ ਆ ਨਾ, ਉਹ ਇਹਦੇ ਫੈਨ ਹੋ ਗਏ ਆ, ਕਿਉਂਕਿ ਜਾਨਵਰ ਬਹੁਤ ਚੰਗੇ ਦਿੱਤੇ ਨੇ ਭੈਣਾਂ ਭਰਾਵਾਂ ਨੂੰ, ਬਹੁਤ ਹੀ ਚੰਗੇ ਦਿੱਤੇ ਆ।
ਲਾਉਣਾ ਮੈਂ ਲਾਉਣਾ ਵੀਡੀਓ ਮੈਂ
ਵੇਖੋ, ਕਿਉਂਕਿ ਨੀਲੀ ਰਾਵੀ ਦੇ ਵਿੱਚ ਟੌਪ ਦਾ ਕੰਮ ਕੀਤਾ।
ਬਾਕੀ ਆ
ਦੇਖੋ ਜਿੱਧਰ ਨੂੰ ਮਰਜੀ, ਹਾਂ, ਜਿਵੇਂ ਪਲੀ ਸਾਂ ਵੀ ਨਿੱਗਰ ਆ ਤੇ ਐ ਨਹੀਂ ਵੀ ਖਿੱਚ ਕੇ ਲੈ ਜੂ।
ਜਾਣੀ ਲੂਤ ਲੂਤ ਨਹੀਂ, ਨਹੀਂ ਤਾਂ ਗਾਵਾਂ ਹੁੰਦੇ ਦੋ ਹਾਲਾ ਇੱਥੇ ਬਸ
ਹਾਂ, ਨਹੀਂ, ਬਹੁਤ ਜ਼ਿਆਦਾ ਓਕੇ ਰਿਪੋਰਟ ਆ, ਮਹਾਰਾਜ ਕਿਰਪਾ।
ਜਿਵੇਂ ਮਰਜੀ ਬੇਫਿਕਰ ਹੋ ਗਏ।
ਆ ਗਾਂ ਖਰੀਦ ਕੇ ਲੈ ਜੇ ਯਾਰ।
ਹਾਂ, ਜਿਵੇਂ ਦੁੱਧ ਦੇ ਘਰੇ ਲਾਉਣੀ ਆ, ਜਾਣੀ ਦੁੱਧ ਐਤੀ ਮੈਨੂੰ ਉਮੀਦ ਆ 25-26 ਕਿਲੋ ਦੁੱਧ ਵਧੀਆ ਪਾਊਗੀ ਵੈੜ।
ਹਾਂ, ਆਰਾਮ ਨਾਲ ਦੇਊਗੀ, ਆਰਾਮ ਨਾਲ ਦੇਊਗੀ, ਕਰਮਾਂ ਵਾਲੀ ਇੰਨਾ ਦੁੱਧ ਦੇਊਗੀ ਐਤਕੀ, ਕੋਈ ਸ਼ੱਕ ਨਹੀਂ।
ਹਾਂ,
ਲੈ ਚੱਲ ਛਾਵੇਂ ਕਰਮਾਂ ਵਾਲੀ ਨੂੰ, ਧੁੱਪੇ ਨਾ ਕੱਢੀਏ। ਵੇਖੋ ਸੱਜਣੋ ਲੇਵਾ ਭਾਂਡਾ, ਜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਸੇਰ ਚੋਂ ਪੂਣੀ ਕੱਤਣ ਵਾਲੀ ਗੱਲ ਹੀ ਆ ਹਜੇ ਤਾਂ ਇਹ।
ਬਾਕੀ ਥਣ ਥੁਣ ਬੜਾ ਸੋਹਣਾ ਹੱਥੀ ਚਵਾਈ ਵਾਲਾ।
ਹਾਂ, ਦੂਰਾ ਵਾਕਈ ਕੋਈ ਸ਼ੱਕ।
ਹਾਂ,
ਤੇ ਇਹਦਾ ਰੇਟ ਸਾਹਿਬ ਉਹਨਾਂ ਨੇ ਕਹਿਣਾ ਸਿਫਤਾਂ ਹੀ ਕਰੀ ਜਾਂਦੇ ਆ, ਇਹ ਨਾ ਹੋਵੇ
ਰੇਟ ਦੱਸਾਂਗੇ ਆਪਾਂ, ਕੋਈ ਮੋਬਾਈਲ ਤੇ ਦੱਸਣਾ ਇੱਥੇ ਵੀਡੀਓ ਤੇ, ਇਹ ਨਹੀਂ ਕਿ ਜਾਣੀ ਕਿ ਫੋਨ ਤੇ ਰੇਟ ਹੋਊਗਾ।
ਹਾਂ ਫੋਨ ਤੇ ਕਵਾਂਗੇ ਹਨਾ, ਜਿੰਨੇ ਦੀ ਆਪਾਂ ਦੇ ਦੇਣੀ ਆ 100 ਰੁਪਈਆ ਛੋੜ ਕਰੀਏ, ਉਹ ਰੇਟ ਕਹਿ ਦੇ ਵੀ ਇੰਨੇ ਪੈਸਿਆਂ ਵਾਲਾ ਹੀ ਫੋਨ ਲਾਵੇ, ਐਵੇਂ ਆਪਦਾ ਵੀ ਨਾ ਟਾਈਮ ਖਰਾਬ ਕਰੇ ਅਗਲਾ ਤੇ ਆਪਣਾ ਵੀ ਨਾ ਕਰੇ।
ਹਾਂ, ਆਪਾਂ ਦੱਸ। ਹਾਂ ਹਾਂ ਹਾਂ, ਸਹੀ ਸਹੀ। 90,000 ਦੀ ਵੈਟ ਦੇ ਦਈਏ ਕੁਲਦੀਪ?
ਨਹੀਂ, ਪਿਆਰ ਮੁਹੱਬਤ ਕਰਦੇ, ਕਿਸੇ ਨਾਲ ਨਾ ਬਾਹਲਾ ਧੱਕਾ ਕਰੀਏ।
ਹੈਂ, ਚੱਲ ਆਪਾਂ 5000 ਛੱਡ ਦੇਣੇ, 85,000 ਦੀ।
85,000 ਦੀ ਦੇ ਦਈਏ।
ਹਾਂ, ਦੇ ਦੇ।
ਓਕੇ, ਧੰਨਵਾਦ ਸੱਜਣੋ।
ਹਾਂ,
85,000 ਦੀ ਵਹਿੜ ਆ। ਬਾਕੀ ਨਾ ਅਗਲੇ ਨੇ ਇੱਕ 10, ਇੱਕ 5, 1 10 15 ਇੱਥੇ ਡਿਮਾਂਡ ਕਰਨੀ ਸੀ। ਤੁਸੀਂ ਵੀ ਆ ਕੇ ਵੇਖ ਲਿਓ, ਕਿਉਂਕਿ ਆਹ ਚੀਜ਼ ਮਿਲਦੀ ਨਹੀਂ ਗੀ। ਗਾਵਾਂ ਮਿਲ ਜਾਂਦੀਆਂ, ਗਾਂ ਤੁਹਾਨੂੰ 10,000 ਦੀ, 15 ਦੀ, 20 ਦੀ, 30 ਦੀ, 50 ਦੀ ਜੇਬ ਜੀ ਲੈ ਲਓਗੇ, ਪਰ ਆਹ ਚੀਜ਼ਾਂ ਨਹੀਂ ਮਿਲਦੀਆਂ ਸੱਜਣੋ। ਬਹੁਤ ਸ਼ਾਨਦਾਰ ਗਊ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ।